ਫ਼ਰੀਦਕੋਟ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੀ ਵੱਡੀ ਜਿੱਤ ਹੈ। ਸਰਬਜੀਤ ਨੇ ਫ਼ਰੀਦਕੋਟ ਤੋਂ ਆਜ਼ਾਦ ਉਮੀਦਵਾਰ ਚੋਣ ਲੜੀ ਸੀ, ਜਿੱਥੇ ਕਿ ਸਰਬਜੀਤ ਖਾਲਸਾ ਨੇ ਫ਼ਰੀਦਕੋਟ ਵਾਸੀਆਂ ਦਾ ਧੰਨਵਾਦ ਕੀਤਾ। ਸੋ ਵੱਡੀ ਲੀਡ ਦੇ ਨਾਲ ਜਿੱਤੇ ਨੇ ਸਰਬਜੀਤ ਸਿੰਘ ਖਾਲਸਾ ਤੇ ਲੋਕਾਂ ਦਾ ਧੰਨਵਾਦ ਕੀਤਾ ਗਿਆ।
ਤੇ ਵਿਦੇਸ਼ਾਂ ਵਿੱਚ, ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਸਿੱਖਾਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਮੇਰੀ ਫਾਈਨੈਂਸ਼ੀਅਲੀ ਤੇ ਮਤਲਬ ਫਿਜ਼ੀਕਲੀ ਵੀ ਜਿਵੇਂ ਤੁਰ ਫਿਰ ਕੇ ਤੇ ਹਰੇਕ ਤਰ੍ਹਾਂ ਨਾਲ ਮੇਰੀ ਮਦਦ ਕੀਤੀ ਹੈ। ਮੈਂ ਉਹ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ। ਬਹੁਤ ਬਹੁਤ ਧੰਨਵਾਦ ਜੀ ਮੁੰਡਿਆਂ ਨੇ ਬਹੁਤ, ਖਾਸ ਕਰ ਮੁੰਡਿਆਂ ਦਾ, ਜਿਨ੍ਹਾਂ ਨੇ ਧੁੱਪ ਦੀ ਗਰਮੀ ਨਹੀਂ ਦੇਖੀ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਉਹ ਮੋਟਰਸਾਈਕਲ ਤੇ ਬਹੁਤ ਘੁੰਮੇ ਆ ਜੀ। ਇਹ ਤਾਂ ਮੈਨੂੰ ਹੀ ਪਤਾ ਬਈ ਉਹ ਮੈਂ ਮੈਂ ਤਾਂ ਦੇਖਿਆ ਇੰਨੀ ਗਰਮੀ ਦੇ ਵਿੱਚ ਕੋਈ ਪਰਵਾਹ ਨਹੀਂ ਉਹਨਾਂ ਨੂੰ। ਮੈਂ ਦਿਲੋਂ ਧੰਨਵਾਦ ਕਰਦਾ, ਜਦ ਕਿ ਮੈਂ ਇਹ ਸਮਝਦਾ ਵੀ ਧੰਨਵਾਦ ਅੱਖਰ ਬਹੁਤ ਛੋਟਾ ਹੈ ਉਸ ਦੇ ਅੱਗੇ। ਧੰਨਵਾਦ ਕੋਈ ਮਾਇਨੇ ਨਹੀਂ ਰੱਖਦਾ, ਪਰ ਚਲੋ ਕੋਈ ਨਹੀਂ, ਮੈਂ ਉਹਨਾਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ। ਪਹਿਲਾਂ ਤਾਂ ਨਾ ਜੀ ਅਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਮੈਂ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਮੈਂ ਚਾਹੂੰਗਾ ਕਿ ਇਸ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਜਿਹੜਾ ਬੇਅਦਬੀ ਕਰਦਾ ਹੈ। ਕਿਉਂਕਿ ਗੱਲ ਇਹ ਹੈ ਜੀ, ਜਿਹੜਾ ਕਰਦਾ ਉਹਨੂੰ ਕਹਿ ਦਿੰਦੇ ਆ ਜੀ ਇਹ ਮੈਂਟਲੀ ਅਪਸੈਟ ਹੈ। ਜੇ ਮੈਂਟਲੀ ਅਪਸੈਟ ਹੈ ਤਾਂ ਮਹਾਰਾਜ ਦੀ ਬੇਅਦਬੀ ਕਰਨੀ ਹੈ, ਕੁਝ ਹੋਰ ਕਰ ਲਵੇ। ਸਮਝ ਗਏ ਨਾ ਗੱਲ? ਹੋਰ ਬਹੁਤ ਕੁਝ ਹੈ, ਹੋਰ ਕਰ ਲਵੇ ਤੇ ਮਹਾਰਾਜ ਦੀ ਬੇਅਦਬੀ ਕਰਨੀ ਹੈ। ਇਹ ਕੋਈ ਮੈਂਟਲੀ ਅਪਸੈਟ ਨਹੀਂ ਹੁੰਦੇ, ਇਹ ਜਾਣ ਜਾਣ ਬੁੱਝ ਕੇ ਸਾਡਾ ਮਤਲਬ ਸੈਂਟੀਮੈਂਟਸ ਨੂੰ, ਸਿੱਖਾਂ ਦੀਆਂ ਸੈਂਟੀਮੈਂਟਸ ਨੂੰ ਹਰਟ ਕਰਨਾ ਚਾਹੁੰਦੇ ਆ।